ਧਨੌਲਾ ਪੁਲਿਸ ਵੱਲੋਂ ਉਸ ਵੇਲੇ ਵੱਡੀ ਸਫਲਤਾ ਹਾਸਲ ਕੀਤੀ ਜਦੋਂ ਕਿ ਕਈ ਕੇਸਾਂ ਵਿੱਚ ਲੋੜੀਂਦਾ ਤੇ ਭਗੌੜਾ ਗੈਂਗਸਟਰ ਗੋਪੀ ਸੇਲਬਰਾਹ ਨੂੰ ਆਪਣੇ ਸਾਥੀਆਂ ਸਮੇਤ ਦਬੋਚ ਲਿਆ ਗਿਆ। ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਡੀਐਸਪੀ ਸਰਦਾਰ ਸਤਵੀਰ ਸਿੰਘ ਬੈਂਸ ਨੇ ਦੱਸਿਆ ਕਿ ਧਨੌਲਾ ਪੁਲਿਸ ਨੂੰ ਭਰੋਸੇਯੋਗ ਸੂਤਰਾਂ ਤੋਂ ਸੂਚਨਾ ਮਿਲੀ ਸੀ ਕਿ ਬਠਿੰਡਾ ਇਲਾਕੇ ਦੇ ਮਸ਼ਹੂਰ ਗੈਂਗਸਟਰ ਮੌਜੀ ਗਰੁੱਪ ਦਾ ਗੁਰਪ੍ਰੀਤ ਸਿੰਘ ਗੋਪੀ ਸੇਲਬਰਾਹ ਆਪਣੇ ਸਾਥੀਆਂ ਸਮੇਤ ਧਨੌਲਾ ਚੋਂ ਲੰਘ ਰਿਹਾ ਹੈ, ਜਿਸ ਤੇ ਤੁਰੰਤ ਧਨੌਲਾ ਪੁਲਿਸ ਦੀ ਟੀਮ ਥਾਣਾ ਮੁਖੀ ਇੰਸਪੈਕਟਰ ਲਖਵੀਰ ਸਿੰਘ ਦੀ ਅਗਵਾਈ ਵਿੱਚ ਵੱਡੀ ਕਾਰਵਾਈ ਕਰਦੇ ਹੋਏ ਗੁਰਪ੍ਰੀਤ ਸਿੰਘ ਗੋਪੀ ਸੇਲਬਰਾਹ ਪੁੱਤਰ ਸੁਖਦੇਵ ਸਿੰਘ ਵਾਸੀ ਸੇਲਬਰਾਹ ਰਾਮਪੁਰਾ ਫੂਲ, ਉਸ ਦੇ ਸਾਥੀ ਗਗਨਦੀਪ ਸਿੰਘ ਮੌੜ ਭਗਤਾ ਭਾਈਕਾ ਅਤੇ ਦੋ ਮਹਿਲਾਵਾਂ ਸੁਖਮਨਪ੍ਰੀਤ ਕੌਰ ਅਤੇ ਹਰਪ੍ਰੀਤ ਕੌਰ ਨੂੰ ਫੜ ਲਿਆ ਗਿਆ। ਸੁਖਮਨਪ੍ਰੀਤ ਕੌਰ ਆਪਣੇ ਆਪ ਨੂੰ ਗੋਪੀ ਦੇ ਘਰਵਾਲੀ ਦੱਸ ਰਹੀ ਹੈ ਅਤੇ ਹਰਪ੍ਰੀਤ ਕੌਰ ਗਗਨਦੀਪ ਦੇ ਘਰਵਾਲੀ ਦੱਸ ਰਹੀਆਂ ਹਨ। ਐਸਐਚਓ ਧਨੌਲਾ ਇੰਸਪੈਕਟਰ ਲਖਬੀਰ ਸਿੰਘ ਨੇ ਦੱਸਿਆ ਕਿ ਇਹਨਾਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ ਅਤੇ ਇਹਨਾਂ ਕੋਲੋਂ ਇੱਕ ਪਿਸਟਲ ਅਤੇ 6 ਕਾਰਤੂਸ ਵੀ ਬਰਾਮਦ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਇਹਨਾਂ ਖਿਲਾਫ ਥਾਣਾ ਧਨੌਲਾ ਵਿੱਚ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਇਹਨਾਂ ਤੋਂ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਹਨਾਂ ਕਾਰ ਇੰਨੀ ਤੇਜ਼ੀ ਨਾਲ ਭਜਾਈ ਹੋਈ ਸੀ ਕਿ ਗਲੀ ਵਿੱਚ ਇਹਨਾਂ ਇੱਕ ਅਲਟੋ ਕਾਰ ਨੂੰ ਵੀ ਟੱਕਰ ਮਾਰ ਕੇ ਬੁਰੀ ਤਰ੍ਹਾਂ ਭੰਨ ਦਿੱਤਾ।
ਨਾ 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 ਨਾ, ਤਾਂ ਹੀ ਤਾਂ ਇੱਧਰ ਕਢਾਈ ਗੱਡੀ ਚ ਅਮੜਾ ਪਿੱਛੇ ਹੋ ਜਾਓ।
ਡੀਐਸਪੀ ਸਰਦਾਰ ਸਤਵੀਰ ਸਿੰਘ ਜੀ ਬੈਂਸ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇੱਕ ਪੂਰਾ ਘਟਨਾ ਕਰਮ ਕੀ ਹੈ ਜੀ?
ਇਹ ਜੀ ਅੱਜ ਸਾਡੇ ਥਾਣਾ ਧਨੌਲਾ ਦੀ ਪੁਲਿਸ ਨੂੰ ਅਰਲੀ ਮਾਰਨਿੰਗ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਇੱਕ ਸ਼ੱਕੀ ਵਰਨਾ ਗੱਡੀ ਰੰਗ ਚਿੱਟਾ ਜਿਹੜੀ ਹੈ ਧਨੌਲਾ ਏਰੀਏ ਦੇ ਵਿੱਚ ਘੁੰਮ ਰਹੀ ਹੈ। ਸੋ ਉਸ ਦੇ ਸੰਬੰਧ ਵਿੱਚ ਸਾਡੇ ਜਿਹੜਾ ਐਸਐਚਓ ਸਾਹਿਬ ਇੰਸਪੈਕਟਰ ਲਖਵੀਰ ਸਿੰਘ ਜਿਹੜਾ ਇਹਦੀ ਜਾਂਚ ਦੇ ਸੰਬੰਧ ਵਿੱਚ ਜਿਹੜਾ ਆਪਣੇ ਏਰੀਏ ਦੇ ਵਿੱਚ ਗਸ਼ਤ ਕਰਨ ਨਿਕਲੇ।
ਧਨੌਲਾ ਤੋਂ ਸੰਜੀਵ ਗਰਗ ਕਾਲੀ ਦੀ ਰਿਪੋਰਟ।
ਇੱਕ ਸਫੈਦ ਰੰਗ ਦੀ ਜਿਹੜੀ ਹੈ ਵਰਨਾ ਕਾਰ ਉਹ ਇਹਨਾਂ ਨੇ ਸਪੌਟ ਕੀਤੀ, ਜਿਹੜੀ ਕਿ ਇਹਨਾਂ ਨੂੰ ਦੇਖ ਕੇ ਜਿਹੜਾ ਕਾਰ ਸਵਾਰ ਸੀ ਉਹ ਜਿਹੜੇ ਕਿ ਸ਼ੱਕੀ ਹਾਲਤ ਦੇ ਵਿੱਚ ਉਹਨਾਂ ਨੇ ਗੱਡੀ ਨੂੰ ਭਜਾਈ। ਸੋ ਜਿਹੜਾ ਸਾਡੀ ਟੀਮ ਨੇ ਗੱਡੀ ਦਾ ਪਿੱਛਾ ਕੀਤਾ ਤੇ ਕਾਫੀ ਗਲੀਆਂ ਦੇ ਵਿੱਚ ਚੇਜ਼ ਕਰਦੇ ਹੋਏ ਇਹ ਧਨੌਲੇ ਸ਼ਹਿਰ ਦੇ ਅੰਦਰ ਭੀੜੀਆਂ ਗਲੀਆਂ ਵਿੱਚ ਦੀ ਹੋ ਕੇ ਅੱਗੇ ਗੱਡੀ ਇੱਕ ਗਲੀ ਦੇ ਵਿੱਚ ਖੜੀ ਆਲਟੋ ਕਾਰ ਨੂੰ ਇਹਨੇ ਹਿੱਟ ਕੀਤਾ ਤੇ ਜਿਹਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਜਿਹਦੇ ਵਿੱਚ ਦੋ ਜਿਹੜੇ ਨੇ ਮੇਲ ਤੇ ਦੋ ਫੀਮੇਲ ਸੀਗੇ। ਇਹਨਾਂ ਨੂੰ ਜਦੋਂ ਰਾਉਂਡ ਅਪ ਕੀਤਾ ਗਿਆ ਤੇ ਇਹਨਾਂ ਕੋਲੋਂ ਜਿਹੜਾ ਇਹਨਾਂ ਦੀ ਪੁੱਛਗਿੱਛ ਕਰਨ ਤੇ ਪਤਾ ਲੱਗਿਆ ਇਹਨਾਂ ਵਿੱਚ ਇੱਕ ਵਿਅਕਤੀ ਜਿਹੜਾ ਸੀ ਗੁਰਪ੍ਰੀਤ ਸਿੰਘ ਗੋਪੀ ਵਾਸੀ ਸੇਲਬਰਾਹ ਜ਼ਿਲ੍ਹਾ ਬਠਿੰਡਾ ਹੈ, ਜਿਹੜਾ ਕਿ ਜਿਹਦੇ ਤੇ ਅਰਾਊਂਡ 7-8 ਪਰਚੇ ਪਹਿਲਾਂ ਦਰਜ ਨੇ, ਜਿਹਦੇ 'ਚ ਜ਼ਿਆਦਾਤਰ ਮਰਡਰ ਤੇ ਅਟੈਂਪਟ ਟੂ ਮਰਡਰ ਦੇ ਪਰਚੇ ਨੇ। 2-3 ਕੇਸਾਂ ਦੇ ਵਿੱਚ ਵਾਂਟਡ ਵੀ ਸੀ, ਜਿਹਦੇ ਵਿੱਚ ਕਿ ਇੱਕ 302 ਦਾ ਮੁਕੱਦਮਾ, ਇੱਕ ਦੋ ਮੁਕੱਦਮੇ ਜਿਹੜੇ 307 ਦੇ ਮੁਕੱਦਮਿਆਂ ਦੇ ਵਿੱਚ ਵਾਂਟਡ ਸੀ। ਇਸੇ ਤਰ੍ਹਾਂ ਇਹਦਾ ਜਿਹੜੀ ਇਹਦੇ ਨਾਲ ਇੱਕ ਲੇਡੀ ਸੀ ਸੁਖਮਨਪ੍ਰੀਤ ਕੌਰ, ਜਿਹਨੂੰ ਕਿ ਆਪਣੀ ਵਾਈਫ ਦੱਸਦਾ ਉਹ ਸੀ, ਤੇ ਇਸ ਦੇ ਨਾਲ ਦਾ ਜਿਹੜਾ ਦੂਜਾ ਸਾਥੀ ਹੈ ਗਗਨਦੀਪ ਸਿੰਘ ਵਾਸੀ ਜਿਹੜਾ ਭਗਤਾ ਭਾਈ ਕਾ ਜ਼ਿਲ੍ਹਾ ਬਠਿੰਡਾ, ਉਹਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈਗਾ, ਜਿਹਦੇ ਤੇ ਅਰਾਊਂਡ 3 ਪਰਚੇ ਦਰਜ ਨੇ, ਹੁਣ ਬੇਲ ਤੇ ਆਇਆ ਹੋਇਆ ਸੀ। ਦੂਸਰੀ ਜਿਹੜੀ ਲੇਡੀ ਆ ਉਹ ਇਹਦੀ ਗਰਲਫ੍ਰੈਂਡ ਸੀ ਤੇ ਹੁਣ ਇਹਨਾਂ ਤੋਂ ਜਿਹੜਾ ਸਾਨੂੰ ਇੱਕ ਜਿਹੜਾ ਇਲੀਗਲ ਵੈਪਨ ਵੀ ਜਿਹੜਾ ਰਿਕਵਰ ਹੋਇਆ
6 ਰੌਂਦ
ਤੇ 6 ਰੌਂਦ ਵੀ ਜਿਹੜੇ
ਵੈਪਨ ਕਿਹੜਾ?
ਜਿਹੜਾ ਇਹ ਪਿਸਟਲ ਹੈ ਜੀ ਇਲੀਗਲ, ਜਿਹੜਾ ਕੰਟਰੀ ਮੇਡ ਪਿਸਟਲ ਜਿਹੜਾ ਰਿਕਵਰ ਕੀਤਾ।
ਸਰ, ਕਿਸ ਗੈਂਗ ਨਾਲ ਸੰਬੰਧ?
ਮੈਂ ਤੁਹਾਨੂੰ ਦੱਸਿਆ ਇਹ ਕਾਫੀ ਟਾਈਮ ਤੋਂ ਜਿਹੜਾ ਇਹੋ ਜਿਹੀਆਂ ਲੁੱਟਾਂ ਖੋਹਾਂ ਦੀਆਂ, ਕਤਲ, ਫਿਰੌਤੀ ਤੇ ਅਟੈਂਪਟ ਟੂ ਮਰਡਰ ਦੀਆਂ ਵਾਰਦਾਤ ਦੇ ਵਿੱਚ ਸ਼ਾਮਲ ਸੀਗੇ ਤੇ 3 ਵਾਰਦਾਤਾਂ ਦੇ ਵਿੱਚ ਤਾਂ ਇਹ ਪੁਲਿਸ ਨੂੰ ਵਾਂਟਡ ਹੀ ਸੀ ਤੇ ਫਰਦਰ ਇਹਨਾਂ ਦੀ ਜਿਹੜੀ ਇਹ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਵੀ ਜਿਹੜੀ ਇਹ ਖੁਲਾਸੇ ਹੋਣ ਦੀ ਸਾਨੂੰ।
ਤੇ ਸਰ, ਕਿਸ ਗੈਂਗ ਨਾਲ ਸੰਬੰਧ?
ਜਿਹੜਾ ਮੌਜੀ ਨਾਮ ਦਾ ਕੈਟਾਗਰੀ ਏ ਗੈਂਗਸਟਰ ਹੈ, ਜਿਹੜਾ ਕਿ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਨਾਲ ਇਹਦੇ ਕਾਫੀ ਕਲੋਜ਼ ਰਿਲੇਸ਼ਨ ਸੀ ਤੇ ਇਹ ਪਹਿਲਾਂ ਤੋਂ ਗੁਰਪ੍ਰੀਤ ਸੇਖੋਂ ਗੈਂਗ ਦੇ ਨਾਲ ਵੀ ਐਸੋਸੀਏਟਡ ਰਿਹਾ ਹੈ।
ਸਰ, ਜਿਹੜੀ ਗੱਡੀ ਆ ਉਹ ਚੋਰੀ ਦੀ ਆ ਜਾਂ ਆਪਣੀ ਇਹਨਾਂ ਦੀ?
ਇਹ ਹੁਣ ਅਸੀਂ ਗਾਂਹ ਪੁੱਛਗਿੱਛ ਕਰਾਂਗੇ ਜੀ, ਇਹਦੀ ਸਾਰੇ ਕਾਗਜ਼ ਪੱਤਰ ਚੈੱਕ ਕਰਾਂਗੇ ਤੇ ਜੋ ਵੀ ਕੀਤਾ ਜਾਵੇ।
ਸਰ, ਇੱਥੇ ਨੁਕਸਾਨ ਕਿੰਨਾ ਕੁ ਹੋਇਆ ਜੀ ਅੱਜ ਇੱਥੇ?
ਜੀ ਅੱਗੇ।
ਉਹ ਤੇਰੀ, ਚੱਲ ਕੋਈ ਨਾ। ਬਸ ਬਸ।